ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਰਵਿੰਦਰ ਸਿੰਘ ਪੰਜੇਟਾ। ਲਗਾਤਾਰ ਪੰਜਾਬ ਅੰਦਰ ਠੰਡ ਦਾ ਕਹਿਰ ਵੱਧਦਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਕਈ ਥਾਵਾਂ ਤੇ ਅੱਜ ਬੱਦਲਬਾਜ਼ੀ ਹੋਈ ਆ ਤੇ ਨਿੱਕੀ ਨਿੱਕੀ ਕਣੀ ਦਾ ਸਵੇਰੇ ਸਵੇਰੇ ਮੀਂਹ ਪਿਆ ਤੇ ਕਈ ਥਾਵਾਂ ਤੇ ਗੜੇਬਾਜ਼ੀ ਵੀ ਹੋਈ ਆ। ਦੱਸ ਦਈਏ ਕਿ ਜ਼ਿਲ੍ਹੇ ਫਿਰੋਜ਼ਪੁਰ ਤੋਂ ਇੱਕ ਵੱਡੀ ਖਬਰ ਆ ਰਹੀ ਆ, ਜਿੱਥੇ ਇੱਕ ਭਾਰੀ ਬਰਸਾਤ ਹੋਈ ਆ, ਗੜੇਮਾਰੀ ਵੀ ਹੋਈ ਆ। ਇਸ ਗੜੇਮਾਰੀ ਕਰਨ ਕਰਕੇ ਜਿਹੜੇ ਕਿਸਾਨ ਨੇ ਉਹਨਾਂ ਦੀ ਫਸਲਾਂ ਨੂੰ ਕਾਫੀ ਨੁਕਸਾਨ ਵੀ ਹੋਇਆ। ਉੱਥੇ ਕੀ ਮੈਂ ਇੱਕ ਕਹਿਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਤੇ ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਸਾਂਭਣ ਦੀ ਅ, ਸੰਭਾਲ ਕੇ ਰੱਖੋ ਤਾਂ ਕਿ ਕਿਸੇ ਪ੍ਰਕਾਰ ਨਾਲ ਇਸ ਠੰਡ ਦਾ ਕਹਿਰ ਉਹਨਾਂ ਬਜ਼ੁਰਗਾਂ ਤੇ ਨਾ ਹੋ ਸਕੇ। ਮੇਰੇ ਵੱਲੋਂ ਇੱਕ ਵਾਰ ਫਿਰ ਬੇਨਤੀ ਆ ਕਿ ਸਰਦੀ ਦਾ ਕਰੋਪ ਵੱਧ ਚੁੱਕਾ। ਧੰਨਵਾਦ।